ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਸਵਾਗਤ ਹੈ ਆਓ ਜੀ ਚੈਨਲ ਤੇ ਆਪ ਜੀ ਦਾ। ਅੱਜ ਆਪਾਂ ਸ਼ਹੀਦਾਂ ਦੀ ਪਾਵਨ ਧਰਤੀ ਸ੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿਸ ਦਾ ਅਰਦਾਸ ਦੇ ਵਿੱਚ ਜ਼ਿਕਰ ਆਉਂਦਾ ਹੈ 40 ਮੁਕਤੇ, ਇਸ ਪਾਵਨ ਸਥਾਨ ਤੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਭੁੱਖ ਤੋਂ ਵਿਆਕੁਲ ਹੋ ਕੇ 40 ਸਿੰਘਾਂ ਨੇ ਗੁਰੂ ਤੋਂ ਬੇਮੁਖ ਹੋ ਕੇ ਬੇਦਾਵਾ ਲਿਖ ਕੇ ਗੁਰੂ ਜੀ ਨੂੰ ਦੇ ਦਿੱਤਾ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਵਾਪਸ ਘਰਾਂ ਦੇ ਵਿੱਚ ਆਏ ਤਾਂ ਇਹਨਾਂ ਦੇ ਘਰ ਵਾਲੀਆਂ ਬੀਬੀਆਂ ਨੇ ਇਹਨਾਂ ਸਿੰਘਾਂ ਨੂੰ ਲਾਹਣਤਾਂ ਪਾਈਆਂ ਕਿ ਤੁਸੀਂ ਗੁਰੂ ਜੀ ਨੂੰ ਔਖੇ ਸਮੇਂ ਛੱਡ ਕੇ ਆ ਗਏ, ਤੁਸੀਂ ਚੂੜੀਆਂ ਪਾ ਲਓ, ਅਸੀਂ ਜੰਗ ਵਿੱਚ ਜਾਂਦੀਆਂ ਹਾਂ। ਇਹਨਾਂ ਬੀਬੀਆਂ ਨੇ ਮਾਤਾ ਭਾਗ ਕੌਰ ਦੇ ਨਾਲ ਮਿਲ ਕੇ ਇਹਨਾਂ ਸਿੰਘਾਂ ਦੀਆਂ ਭੁੱਲਾਂ ਬਖਸ਼ਾਉਣ ਦੇ ਲਈ ਗੁਰੂ ਸਾਹਿਬ ਦੀ ਭਾਲ ਦੇ ਵਿੱਚ ਖਿਦਰਾਣੇ ਦੀ ਢਾਬ ਤੇ ਆ ਗਈਆਂ। ਖਿਦਰਾਣੇ ਦੀ ਢਾਬ ਤੇ ਉਧਰੋਂ ਮੁਗਲ ਫੌਜਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਭਾਲ ਕਰ ਰਹੀਆਂ ਸਨ। ਖਿਦਰਾਣੇ ਦੀ ਢਾਬ ਤੇ ਜੰਗ ਹੋਇਆ। ਇਹਨਾਂ ਸਿੰਘਾਂ ਨੇ ਅਤੇ ਸਿੰਘਣੀਆਂ ਨੇ ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦਸ਼ਮੇਸ਼ ਪਿਤਾ ਜੀ ਆਏ। ਜੰਗ ਸਮਾਪਤ ਹੋਣ ਉਪਰੰਤ ਇਹਨਾਂ ਸਿੰਘਾਂ ਨੂੰ ਪਿਆਰ ਕਰਦਿਆਂ ਹੋਇਆਂ, ਬਖਸ਼ਿਸ਼ਾਂ ਕਰਦੇ ਹੋਏ ਅੱਗੇ ਵਧ ਰਹੇ ਹਨ। ਸਾਹਮਣੇ ਮਹਾਂ ਸਿੰਘ ਨੂੰ ਦੇਖਿਆ। ਭਾਈ ਮਹਾਂ ਸਿੰਘ ਦਾ ਚਿਹਰਾ ਸਾਫ਼ ਕੀਤਾ, ਬੁੱਕਲ ਦੇ ਵਿੱਚ ਲਿਆ, ਨੇਤਰਾਂ ਤੇ ਜਲ ਛਿੜਕਿਆ। ਭਾਈ ਮਹਾਂ ਸਿੰਘ ਬੇਹੋਸ਼ ਸਨ, ਬਹੁਤ ਫੱਟ ਲੱਗੇ ਹੋਣ ਕਾਰਨ। ਜਦੋਂ ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ, ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕਿਹਾ, ਭਾਈ ਮਹਾਂ ਸਿੰਘ, ਅਸੀਂ ਆ ਗਏ ਹਾਂ, ਮੰਗ ਜੋ ਮੰਗਣਾ ਹੈ। ਤਾਂ ਭਾਈ ਮਹਾਂ ਸਿੰਘ ਜੀ ਨੇ ਬੇਨਤੀ ਕਰੀ, ਪਿਤਾ ਜੀ, ਜੇ ਤੁਠੇ ਹੋ ਤਾਂ ਜੋ ਅਸੀਂ ਬੇਦਾਵਾ ਲਿਖ ਕੇ ਆਪ ਜੀ ਨੂੰ ਦੇ ਆਏ ਸੀ, ਉਹ ਸਾਡਾ ਬੇਦਾਵਾ ਪਾੜ ਦਿਓ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕਮਰ ਕਸੇ ਦੇ ਵਿੱਚੋਂ ਬੇਦਾਵਾ ਕੱਢ ਕੇ ਉਹ ਪਾੜ ਦਿੱਤਾ।
ਇਹ ਉਹ ਪਾਵਨ ਸਥਾਨ ਹੈ ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਸਿੰਘਾਂ ਨੂੰ ਮੁਕਤੀ ਦਾ ਵਰ ਦਿੱਤਾ। ਇਸ ਪਾਵਨ ਸਥਾਨ ਦਾ ਨਾਂ ਅੱਜ ਕੱਲ੍ਹ ਖਿਦਰਾਣੇ ਦੀ ਢਾਬ ਤੋਂ ਬਦਲ ਕੇ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜਿੱਥੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਸਿੰਘਾਂ ਦੀਆਂ ਭੁੱਲਾਂ ਬਖਸ਼ੀਆਂ। ਇਹ ਸੀ ਉਹ ਪਾਵਨ ਸਥਾਨ ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ। ਹੋਰ ਇਤਿਹਾਸਕ ਸਥਾਨਾਂ ਦੇ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ ਜੀ। ਆਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।